ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਜੀ, ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਪੰਥਕ ਸਿਆਸਤ ਦੇ ਵਿੱਚ ਫਿਰ ਕਾਫੀ ਵੱਡੀ ਹਿਲਚੁਲ ਜਿਹੜੀ ਆ ਉਹ ਦੇਖਣ ਨੂੰ ਮਿਲੀ ਆ। ਰਘੁਜੀਤ ਸਿੰਘ ਵਿਰਕ ਜਿਹੜੇ ਇਸ ਵਕਤ ਐਸਜੀਪੀਸੀ ਦੇ ਐਕਟਿੰਗ ਪ੍ਰਧਾਨ ਨੇ, ਉਹਨਾਂ ਵੱਲੋਂ ਦੋ ਬੜੇ ਅਹਿਮ ਫੈਸਲੇ ਲਏ ਗਏ। ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਹਟਾ ਦਿੱਤਾ ਗਿਆ ਔਰ ਨਾਲ ਦੀ ਨਾਲ ਹੀ ਜਥੇਦਾਰ ਕੇਸਗੜ੍ਹ ਸਾਹਿਬ ਗਿਆਨੀ ਸੁਲਤਾਨ ਸਿੰਘ ਹੁਣਾਂ ਨੂੰ ਹਟਾ ਦਿੱਤਾ ਗਿਆ। ਹੁਣ ਕੀ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨਗੀ ਤੋਂ ਅਸਤੀਫਾ ਦੇ ਗਏ, ਹਾਲੇ ਉਹਨਾਂ ਦੀ ਪ੍ਰਧਾਨਗੀ ਤੇ ਅੱਜ ਐਗਜ਼ੈਕਟਿਵ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ, ਕੀ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਮੇਰੇ ਤੋਂ ਇਹ ਵੀ ਕੰਮ ਕਰਾਉਣਾ ਚਾਹੁੰਦੇ ਆ, ਇਸੇ ਕਰਕੇ ਉਹ ਅੜੇ ਹੋਏ ਸੀ ਵੀ ਮੈਂ ਅਸਤੀਫਾ ਜਿਹੜਾ ਉਹ ਵਾਪਸ ਨਹੀਂ ਲੈਣਾ?
ਦੇਖੋ, ਬਹੁਤ ਹੀ ਵੱਡਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਅੱਜ ਹੋਇਆ। ਅੱਜ ਜਿਹੜੀ 7 ਤਰੀਕ ਨੂੰ ਮੀਟਿੰਗ ਸੀ ਸੰਦੀਪ ਜੀ, ਮੰਨਿਆ ਤਾਂ ਇਹ ਜਾ ਰਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਕਰਕੇ ਨਵੇਂ ਪ੍ਰਧਾਨ ਦੀ ਚੋਣ ਕਰੇਗੀ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਜਿਹੜੇ ਫੈਸਲੇ ਹੋਏ ਨੇ, ਇਹਨਾਂ ਫੈਸਲਿਆਂ ਬਾਰੇ ਕਿਸੇ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਹਾਲਾਂਕਿ ਗੱਲਾਂ ਚੱਲ ਰਹੀਆਂ ਸੀ ਕੁਝ ਦਿਨਾਂ ਦੀਆਂ ਕਿ ਗਿਆਨੀ ਰਘਬੀਰ ਸਿੰਘ ਹੁਣਾਂ ਬਾਰੇ ਵਿਚਾਰ ਚਰਚਾ ਚੱਲ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਵੀ ਕਈ ਜਗ੍ਹਾ ਕਹਿੰਦੇ ਸੀ ਕਿ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਵੀ ਹਟਾਉਣਗੇ ਇਹ ਆਉਣ ਵਾਲੇ ਸਮੇਂ ਦੇ ਵਿੱਚ, ਪਰ ਇੰਨੀ ਛੇਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਇਹ ਫੈਸਲਾ ਕਰੇਗੀ, ਇਹ ਕਿਸੇ ਨੇ ਨਹੀਂ ਸੀ ਮੰਨਿਆ। ਪਰ ਕੁਝ ਦਿਨ ਪਹਿਲਾਂ ਜਦੋਂ ਅੰਤਰਿਮ ਕਮੇਟੀ ਜਥੇਦਾਰ ਸਾਹਿਬ ਨੂੰ ਮਿਲਣ ਗਈ ਸੀ, ਉਦੋਂ ਜਥੇਦਾਰ ਸਾਹਿਬ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਮੈਨੂੰ ਤਾਂ ਅੰਤਰਿਮ ਕਮੇਟੀ ਤੋਂ ਹੀ ਪਤਾ ਲੱਗਿਆ ਕਿ ਜਿਹੜੇ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਨੇ ਉਹ ਇਸ ਜਿਹੜੀ ਹੱਦ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਰਿਸਰ ਦੀ, ਇਹਦੇ ਵਿੱਚ ਹੀ ਰਹਿੰਦੇ ਨੇ। ਜਿਵੇਂ ਇੱਕ ਉਹਨਾਂ ਨੇ ਉਸ ਦਿਨ ਟਿੱਪਣੀ ਕੀਤੀ ਸੀ। ਉਸ ਤੋਂ ਬਾਅਦ ਅੱਜ ਜਿਹੜਾ ਇਹ ਫੈਸਲਾ ਹੋਇਆ ਔਰ ਜਿਵੇਂ ਅੰਤਰਿਮ ਕਮੇਟੀ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਥਾਂ ਤੇ ਨਵੀਂ ਨਿਯੁਕਤੀ ਕੀਤੀ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਥਾਂ ਤੇ ਨਵੀਂ ਨਿਯੁਕਤੀ ਕੀਤੀ, ਇੱਕ ਤਰੀਕੇ ਨਾਲ 2 ਦਸੰਬਰ ਨੂੰ ਜਿਹੜੇ 5 ਸਿੰਘ ਸਾਹਿਬਾਨਾਂ ਨੇ ਫੈਸਲੇ ਦਿੱਤੇ ਸੀ, ਉਹਨਾਂ ਦੇ ਵਿੱਚੋਂ 3 ਸਿੰਘ ਸਾਹਿਬਾਨ ਬਦਲੇ ਜਾ ਚੁੱਕੇ ਨੇ। ਗਿਆਨੀ ਸੁਲਤਾਨ ਸਿੰਘ ਅੱਜ ਬਦਲ ਦਿੱਤੇ ਗਏ, ਗਿਆਨੀ ਰਘਬੀਰ ਸਿੰਘ ਅੱਜ ਬਦਲ ਦਿੱਤੇ ਗਏ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪਹਿਲਾਂ ਹਟਾ ਦਿੱਤਾ ਗਿਆ ਸੀ। ਸੋ ਇੱਕ ਤਰੀਕੇ ਨਾਲ 3 ਜਥੇਦਾਰ ਸਾਹਿਬਾਨ ਜਿਨ੍ਹਾਂ ਨੇ 2 ਦਸੰਬਰ ਦਾ ਫੈਸਲਾ ਦਿੱਤਾ ਸੀ, ਜਦਕਿ ਗੱਲ ਇਹ ਬਾਰ-ਬਾਰ ਚੱਲ ਰਹੀ ਸੀ, ਗਿਆਨੀ ਰਘਬੀਰ ਸਿੰਘ ਵੀ ਕਹਿ ਰਹੇ ਸੀ ਕਿ 2 ਦਸੰਬਰ ਦੇ ਜਿਹੜੇ ਫੈਸਲੇ ਨੇ ਉਹ ਲਾਗੂ ਕਰਾਏ ਜਾਣਗੇ, ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣਾਈ ਗਈ ਸੀ ਉਹ ਕਾਇਮ ਹੈ। ਔਰ ਗਿਆਨੀ ਹਰਪ੍ਰੀਤ ਸਿੰਘ ਉਹ ਵੀ ਲਗਾਤਾਰ ਇਹੀ ਗੱਲਾਂ ਕਰ ਰਹੇ ਨੇ ਕਿ ਅਸੀਂ ਕਿਸੇ ਵੀ ਕੀਮਤ ਤੇ 2 ਦਸੰਬਰ ਦੇ ਫੈਸਲੇ ਲਾਗੂ ਕਰਾਵਾਂਗੇ। ਹੁਣ 2 ਦਸੰਬਰ ਦੇ ਫੈਸਲੇ ਜਿਹੜੇ ਨੇ, ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਹ 2 ਦਸੰਬਰ ਦੇ ਫੈਸਲੇ ਸਜ਼ਾ ਵਾਲਾ ਤਾਂ ਤੁਰੰਤ ਸਾਰਿਆਂ ਨੇ ਭੁਗਤ ਲਈ, ਭਾਵੇਂ ਦਾਗੀ ਸੀ ਭਾਵੇਂ ਬਾਗੀ ਸੀ, ਪਰ ਜਿਹੜੀਆਂ ਬਾਅਦ ਦੀਆਂ ਗੱਲਾਂ ਫੈਸਲੇ ਦੇ ਰੂਪ ਦੇ ਵਿੱਚ ਮੰਨੀਆਂ ਜਾਣੀਆਂ ਸੀ ਉਹਨਾਂ ਨੂੰ ਕਾਫੀ ਸਮਾਂ ਲੱਗਿਆ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਵੀ ਬਹੁਤ ਦੇਰ ਬਾਅਦ ਮੀਟਿੰਗ ਕੀਤੀ ਔਰ ਮੈਂਬਰਸ਼ਿਪ ਭਰਤੀ ਦਾ ਐਲਾਨ ਕੀਤਾ। ਔਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਅੱਜ ਤੱਕ 7 ਮੈਂਬਰੀ ਕਮੇਟੀ ਜਿਹੜੀ ਹੁਣ 5 ਮੈਂਬਰੀ ਰਹਿ ਗਈ, ਉਹਦੇ ਨਾਲ ਕੋਈ ਮੀਟਿੰਗ ਨਹੀਂ ਕੀਤੀ। ਅਜਿਹੇ ਸਮੇਂ ਦੇ ਵਿੱਚ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਬਦਲ ਦਿੱਤਾ ਜਾਣਾ, ਗਿਆਨੀ ਸੁਲਤਾਨ ਸਿੰਘ ਉਹਨਾਂ ਨੂੰ ਬਦਲ ਦਿੱਤਾ ਜਾਣਾ ਔਰ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਜਥੇਦਾਰ ਲਗਾਇਆ ਗਿਆ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੇ ਉਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੋਣਗੇ। ਤੁਸੀਂ ਵੇਖੋ ਕਿ ਇੰਨੀ ਕਾਹਲੀ ਇਹਦੇ 'ਚ ਨਜ਼ਰ ਆਈ ਫੈਸਲਿਆਂ 'ਚ ਅੰਤਰਿਮ ਕਮੇਟੀ ਦੇ ਕਿ ਹਜੇ ਤੱਕ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਲਈ ਅਗਰ ਬਦਲੇ ਨੇ ਗਿਆਨੀ ਰਘਬੀਰ ਸਿੰਘ ਤੇ ਪੱਕੀ ਨਿਯੁਕਤੀ ਨਹੀਂ ਕੀਤੀ।
ਬਿਲਕੁਲ ਠੀਕ ਹੈ।
ਔਰ ਮੈਂ ਸੁਣ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਸਾਹਿਬ, ਉਹ ਇੱਕ ਟੈਲੀਵਿਜ਼ਨ ਚੈਨਲ ਤੇ ਬੋਲ ਰਹੇ ਸੀ ਕਿ ਕਿਤੇ ਨਾ ਕਿਤੇ ਗਿਆਨੀ ਰਘਬੀਰ ਸਿੰਘ ਹੁਣੀ ਜਿਹੜੇ ਸਿੱਖ ਕੌਮ ਦੇ ਅੱਗੇ ਬਹੁਤ ਵੱਡੇ ਵੱਡੇ ਚੈਲੰਜ ਹੈ ਉਹਨਾਂ ਵਾਲੇ ਪਾਸੇ ਜ਼ਿਆਦਾ ਕੰਮ ਨਹੀਂ ਕਰ ਪਾ ਰਹੇ ਸੀ, ਜਦਕਿ ਜਿਹੜੀ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਧੜਿਆਂ ਦੀ ਜਿਹੜੀ ਸਿਆਸਤ ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਸ ਪਾਸੇ ਉਹ ਧਿਰ ਬਣ ਰਹੇ ਸੀ। ਉਹਨਾਂ ਦਾ ਇਸ਼ਾਰਾ ਕਹਿਣ ਦਾ ਭਾਵ ਇਹ ਸੀ। ਇੱਕ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਫੈਸਲੇ ਤੇ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਿਹੜੀ ਉਹ ਹਾਮੀ ਭਰਦੀ ਨਜ਼ਰ ਆ ਰਹੀ ਹੈ ਕਿ ਅੰਤਰਿਮ ਕਮੇਟੀ ਨੇ ਜਿਹੜਾ ਫੈਸਲਾ ਕੀਤਾ ਉਹ ਸਹੀ ਕੀਤਾ। ਇੱਕ ਦੋ ਲੀਡਰਾਂ ਦੇ ਬਿਆਨ ਇਸੇ ਤਰ੍ਹਾਂ ਨਾਲ ਆਏ ਨੇ। ਹਾਲਾਂਕਿ ਗੁਰਪ੍ਰਤਾਪ ਵਡਾਲਾ ਉਹਨਾਂ ਦੀ ਵੀ ਮੈਂ ਸੰਦੀਪ ਜੀ,
ਡੱਲਾ ਸਾਹਿਬ, ਇੱਥੇ ਸਵਾਲ ਇਹ ਵੀ ਹੈ ਨਾ ਕਿ ਇਹ ਤਿੰਨੇ ਜਥੇਦਾਰ ਉਹ ਜਥੇਦਾਰ ਸਾਹਿਬਾਨ ਸੀ ਜਿਨ੍ਹਾਂ ਨੇ 2 ਦਸੰਬਰ ਵਾਲਾ ਫੈਸਲਾ ਸੁਣਾਇਆ ਸੀ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ, ਅੱਜ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਤੇ ਗਿਆਨੀ ਸੁਲਤਾਨ ਸਿੰਘ ਹੋਣਾਂ ਨੂੰ ਜਿਹੜਾ ਅਹੁਦੇ ਤੋਂ ਹਟਾ ਦਿੱਤਾ ਗਿਆ। ਮਤਲਬ ਇਹ ਬੇਸਿਕਲੀ ਕਿ ਉਹ ਅਕਾਲੀ ਆਗੂ ਜਿਨ੍ਹਾਂ ਦੇ ਖਿਲਾਫ ਫੈਸਲਾ ਦਿੱਤਾ ਗਿਆ ਸੀ, ਆਦੇਸ਼ ਦਿੱਤੇ ਗਏ ਸੀ, ਉਹ ਨਾ ਖੁਸ਼ ਸੀਗੇ ਉਹਨਾਂ ਫੈਸਲਿਆਂ ਤੋਂ?
ਦੇਖੋ ਇੱਕ ਤਰੀਕੇ ਨਾਲ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਤਾਂ ਲਗਾਤਾਰ ਇਹੀ ਕਿਹਾ ਜਾ ਰਿਹਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿਰਮੌਰ ਸੰਸਥਾ ਹੈ, ਉਹਨੇ ਇਹ ਫੈਸਲੇ ਕੀਤੇ ਨੇ, ਉਹਨਾਂ ਦੀ ਅੰਤਰਿਮ ਕਮੇਟੀ ਨੇ ਇਹ ਫੈਸਲੇ ਕੀਤੇ ਨੇ। ਔਰ ਜਿਹੜੀ ਗੱਲ ਪਹਿਲਾਂ ਚੱਲ ਰਹੀ ਸੀ ਕਿ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਔਰ ਉਹਨਾਂ ਨੂੰ ਬਦਲਣ ਦੇ ਜਿਹੜੇ ਅਧਿਕਾਰ ਨੇ ਉਹ ਐਸਜੀਪੀਸੀ ਕੋਲੇ ਨੇ, ਇੱਕ ਵਾਰ ਫੇਰ ਐਸਜੀਪੀਸੀ ਨੇ ਇਹ ਸਾਬਤ ਕਰ ਦਿੱਤਾ ਕਿ ਉਹਨਾਂ ਕੋਲੇ ਹੀ ਅਧਿਕਾਰ ਨੇ। ਪਰ ਸਵਾਲ ਜਿਹੜਾ ਸੰਦੀਪ ਜੀ ਵੱਡਾ ਖੜਾ ਹੋਇਆ, ਦੋ ਤਰ੍ਹਾਂ ਦੇ ਸਵਾਲ ਹੁਣ ਕੌਮ ਅੱਗੇ ਵੱਡੇ ਨੇ। ਇੱਕ ਤਾਂ ਪੰਜ ਮੈਂਬਰੀ ਕਮੇਟੀ ਦਾ ਕੀ ਬਣੇਗਾ? ਪੰਜ ਮੈਂਬਰੀ ਕਮੇਟੀ ਨੇ 18 ਮਾਰਚ ਤੋਂ ਆਪਣੀ ਭਰਤੀ ਸ਼ੁਰੂ ਕਰਨੀ ਸੀ। ਆਪਾਂ ਕੱਲ੍ਹ ਵਾਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਕਿ ਪੰਜ ਮੈਂਬਰੀ ਕਮੇਟੀ ਹੁਣ ਭਰਤੀ ਜਾਰੀ ਰੱਖੇਗੀ, ਕਿ ਜਿਹੜੇ ਐਕਟਿੰਗ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਹੁਣ ਪੰਜ ਮੈਂਬਰੀ ਕਮੇਟੀ ਨੂੰ ਸੱਦਣਗੇ। 2 ਦਸੰਬਰ ਦੇ ਫੈਸਲੇ ਕੀ ਇਨ ਬਿਨ ਲਾਗੂ ਹੋਏ ਨੇ? ਕੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਭਰਤੀ ਹੈ, ਇਹਨਾਂ ਸਾਰਿਆਂ ਨੂੰ ਜਿਹੜੇ ਨਵੇਂ ਐਕਟਿੰਗ ਜਥੇਦਾਰ ਨੇ ਕੀ ਉਹ ਕਲੀਨ ਚਿੱਟ ਦੇਣਗੇ? ਕੀ ਉਹ ਪੰਜ ਮੈਂਬਰੀ ਕਮੇਟੀ ਨੂੰ ਬਰਕਰਾਰ ਰੱਖਣਗੇ? ਔਰ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ, ਕੀ ਹੁਣ ਜਿਹੜੇ ਨਵੇਂ ਐਕਟਿੰਗ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਕੀ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਕੋਈ ਅਗਲੀ ਸੇਧ, ਅਗਲਾ ਹੁਕਮ ਲੈਣ ਦੀ ਕੋਸ਼ਿਸ਼ ਕਰਨਗੇ, ਜਾਂ ਪੰਜ ਮੈਂਬਰੀ ਕਮੇਟੀ ਆਪਣੇ ਤੌਰ ਤੇ ਵੱਖਰੇ ਤੌਰ ਤੇ ਜਿਹੜੀ ਹੈ ਉਹ, ਮਤਲਬ ਕਿ ਕੀ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਹੁਣ ਉਹ ਅਸਤੀਫਾ ਤਾਂ ਨਹੀਂ ਦੇ ਜਾਣਗੇ ਜਦੋਂ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਹਟਾ ਦਿੱਤਾ ਗਿਆ? ਸੋ ਪੰਜ ਮੈਂਬਰੀ ਕਮੇਟੀ ਦੀ ਐਗਜ਼ਿਸਟੈਂਸ, ਉਹਦੇ ਉੱਪਰ ਵੀ ਕਈ ਤਰ੍ਹਾਂ ਦੇ ਸਵਾਲ ਆ ਗਏ। ਔਰ ਅਗਰ ਪੰਜ ਮੈਂਬਰੀ ਕਮੇਟੀ ਭਰਤੀ ਜਾਰੀ ਰੱਖਦੀ ਹੈ, ਦੇਖੋ 2 ਦਸੰਬਰ ਦਾ ਜਿਹੜਾ ਫੈਸਲਾ ਸੀ, ਭਾਵੇਂ ਉਹ 7 ਮੈਂਬਰੀ ਕਮੇਟੀ ਦੇ ਸਬੰਧ ਸੀ, ਫੈਸਲਿਆਂ ਨੂੰ ਇਨ ਬਿਨ ਲਾਗੂ ਕਰਾਉਣ ਦੇ ਸਬੰਧ 'ਚ ਸੀ, ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਪੰਜ ਮੈਂਬਰੀ ਕਮੇਟੀ ਦੀ ਆਪਣੀ ਭੂਮਿਕਾ, ਕਾਰਜਸ਼ੈਲੀ ਕੀ ਹੋਏਗੀ, ਹੁਣ ਇਹਦੇ ਤੇ ਵੀ ਸਾਨੂੰ ਇੰਤਜ਼ਾਰ ਕਰਨਾ ਪੈਣਾ ਹੈ ਕਿ ਪੰਜ ਮੈਂਬਰੀ ਕਮੇਟੀ ਹੁਣ ਮੀਟਿੰਗ ਕਰਕੇ ਕੀ ਫੈਸਲਾ ਕਰਦੀ ਹੈ, ਕਿਉਂਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਤਾਂ ਇੱਕ ਤਰੀਕੇ ਨਾਲ ਉਹਨਾਂ ਨੂੰ ਹਰੀ ਝੰਡੀ ਦਿੱਤੀ ਸੀ, ਪਰ ਜਿਹੜੇ ਹੁਣ ਐਕਟਿੰਗ ਜਥੇਦਾਰ ਜਿਹੜੇ ਆਉਣਗੇ, ਕੀ ਉਹ ਪੁਨਰ ਵਿਚਾਰ ਕਰਨਗੇ?
ਦਿੱਤੀ ਸੀ।
ਇੱਕ ਤਾਂ ਇਹ ਇਸ ਵਕਤ ਕੌਮ ਅੱਗੇ ਸਭ ਤੋਂ ਵੱਡਾ ਫੈਸਲਾ ਹੈ। ਜਿਹੜਾ ਦੂਸਰਾ ਵੱਡਾ ਫੈਸਲਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਸੰਦੀਪ ਜੀ ਆਉਣ ਵਾਲੇ ਸਮੇਂ ਦੇ ਵਿੱਚ ਹੋਣੀਆਂ ਨੇ। ਜਿਹੜਾ ਦੂਜਾ ਵੱਡਾ ਮੁੱਦਾ ਬਣ ਕੇ ਉੱਭਰ ਸਕਦਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਸੀਂ ਸੁਣਿਆ ਕਿ ਲਗਾਤਾਰ ਜਿਹੜੇ ਪੰਜ ਮੈਂਬਰੀ ਕਮੇਟੀ ਨਾਲ ਜੁੜੇ ਲੋਕ ਨੇ, ਉਹ ਲਗਾਤਾਰ ਕਹਿ ਰਹੇ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਸਬੰਧ ਦੇ ਵਿੱਚ ਇਹ ਸੰਭਵ ਨਹੀਂ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅੰਤਰਿਮ ਕਮੇਟੀ ਉਹਨਾਂ ਨੂੰ ਜਦੋਂ ਮਰਜ਼ੀ ਹਟਾ ਦੇਵੇ। ਇਹ ਉਹਨਾਂ ਨੇ ਕਿਹਾ ਸੀ ਕਿ ਅਜਿਹਾ ਨਹੀਂ ਹੋ ਸਕਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਕਮੇਟੀਆਂ ਦੇ ਘੇਰੇ 'ਚ ਨਹੀਂ ਆਉਂਦੇ। ਉਹਨਾਂ ਨੇ ਇੱਕ ਤਰੀਕੇ ਨਾਲ ਇਹ ਗੱਲ ਕਹੀ ਸੀ, ਜਦਕਿ ਤਕਨੀਕੀ ਤੌਰ ਤੇ, ਕਾਨੂੰਨੀ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੀ ਇਹ ਸਾਫ਼ ਕਰ ਚੁੱਕੀ ਹੈ ਕਿ ਤਖਤ ਸਾਹਿਬਾਨਾਂ ਦੇ ਜਥੇਦਾਰ ਦੀ ਨਿਯੁਕਤੀ ਔਰ ਉਹਨਾਂ ਨੂੰ ਬਦਲਣ ਦੇ ਅਧਿਕਾਰ ਉਹਨਾਂ ਦੇ ਕੋਲੇ ਹੈ। ਹੁਣ ਜਿਹੜਾ ਦੂਸਰਾ ਵੱਡਾ ਮੁੱਦਾ ਸ਼ੁਰੂ ਹੋਣਾ ਹੈ, ਉਹ ਐਸਜੀਪੀਸੀ ਦੀਆਂ ਚੋਣਾਂ 'ਚ ਵੀ ਐਤਕੀ ਉੱਭਰੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਬਾਕੀ ਜਥੇਦਾਰ ਸਾਹਿਬਾਨ, ਇਹਨਾਂ ਦੇ ਜਿਹੜੇ ਬਦਲਣ ਦੀ ਪ੍ਰਕਿਰਿਆ ਹੈ ਜਾਂ ਇਹਨਾਂ ਨੂੰ ਜਿਹੜਾ ਹਟਾਉਣ ਦਾ ਢੰਗ ਤਰੀਕਾ ਹੈ, ਉਹਦੇ ਉੱਪਰ ਨਵੇਂ ਫੈਸਲੇ ਲਏ ਜਾਣ, ਉਹਨਾਂ ਨੂੰ ਸਿੱਧੇ ਅਸਿੱਧੇ ਰੂਪ ਦੇ ਵਿੱਚ ਮਨਮਰਜ਼ੀ ਦੇ ਨਾਲ ਹਟਾਇਆ ਨਾ ਜਾ ਸਕੇ। ਜਿਵੇਂ ਕਾਰਜਕਾਲ ਫਿਕਸ ਕਰਨ ਦੀ ਗੱਲ ਹੋ ਸਕਦੀ ਹੈ ਕਿ ਜਦੋਂ ਵੀ ਕੋਈ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਦੂਜੇ ਤਖਤ ਸਾਹਿਬਾਨਾਂ ਦੇ ਜਥੇਦਾਰ ਆਉਣ ਤੇ ਉਹਨਾਂ ਦਾ ਜਿਹੜਾ ਕਾਰਜਕਾਲ ਹੈ ਉਹਦੀ ਘੱਟੋ ਘੱਟ ਸਮਾਂ ਹੱਦ ਵੀ ਨਿਸ਼ਚਿਤ ਕੀਤੀ ਜਾ ਸਕਦੀ ਹੈ, ਇਹ ਮੰਗ ਹੋ ਸਕਦੀ ਹੈ। ਹੁਣ ਜਿਹੜੀ ਨਵੀਂ, ਕਿਉਂਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ, ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਔਰ ਦੂਸਰੇ ਲੋਕ ਹੈਗੇ ਨੇ, ਹੁਣ ਉਹ ਇਸ ਗੱਲ ਦੀ ਕੋਸ਼ਿਸ਼ ਕਰਨਗੇ ਕਿ ਅਗਰ ਅਸੀਂ ਸੱਤਾ 'ਚ ਆਉਂਦੇ ਹਾਂ ਤੇ ਅਸੀਂ ਤਖਤ ਸਾਹਿਬਾਨਾਂ ਦੇ ਜਥੇਦਾਰ ਦੇ ਜਿਹੜੇ ਅਹੁਦੇ ਨੇ, ਇਹਨਾਂ ਦੀਆਂ ਬਦਲੀਆਂ ਦਾ ਅਧਿਕਾਰ ਹੈ ਜਿਹੜਾ ਉਹ ਅੰਤਰਿਮ ਕਮੇਟੀ ਤੋਂ ਬਾਹਰ ਕਰਾਂਗੇ ਅਗਰ ਅਸੀਂ ਐਸਜੀਪੀਸੀ ਚ ਆਏ, ਔਰ ਅਸੀਂ ਇਹਨਾਂ ਦੇ ਕਾਰਜਕਾਲ ਦੀ ਹੱਦ ਨਿਸ਼ਚਿਤ ਕਰ ਸਕਦੇ ਹਾਂ, ਔਰ ਅਸੀਂ ਜਿਹੜੇ ਸਾਡੇ ਤਖਤ ਸਾਹਿਬਾਨ ਨੇ, ਉਹਨਾਂ ਦੇ ਜਥੇਦਾਰ ਨੇ, ਉਹਨਾਂ ਨੂੰ ਅਸੀਂ ਇੱਕ ਆਜ਼ਾਦ ਸੰਸਥਾ ਦੇ ਤੌਰ ਦੇ ਉੱਤੇ ਉਹਨਾਂ ਨੂੰ ਤਾਕਤ ਦੇ ਸਕਦੇ ਹਾਂ ਤਾਂ ਕਿ ਮਨਮਰਜ਼ੀਆਂ ਦੇ ਨਾਲ ਜਦੋਂ ਮਰਜ਼ੀ ਜਥੇਦਾਰਾਂ ਨੂੰ ਹਟਾਇਆ ਨਾ ਜਾ ਸਕੇ। ਸੋ ਇਸ ਤਰੀਕੇ ਦੀਆਂ ਜਿਹੜੀ ਇੱਕ ਡਿਬੇਟ ਹੈ ਉਹ ਜ਼ਰੂਰ ਸ਼ੁਰੂ ਹੋਏਗੀ, ਕਿਉਂਕਿ ਜਿਵੇਂ ਫੈਸਲਾ ਦਿੱਤਾ ਜਥੇਦਾਰ ਸਾਹਿਬਾਨਾਂ ਨੇ 3 ਮਹੀਨਿਆਂ ਦੇ ਵਿੱਚ ਵਿੱਚ ਹੀ, ਲਗਭਗ 3 3.5 ਮਹੀਨਿਆਂ ਦੇ ਵਿੱਚ ਵਿੱਚ ਹੀ 3 ਜਥੇਦਾਰ ਸਾਹਿਬਾਨ ਬਦਲੇ ਗਏ ਨੇ, ਜਦਕਿ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ
ਪਰ ਸਵਾਲ ਇੱਥੇ ਇਹ ਵੀ ਹੈ ਨਾ ਬਈ ਇੱਕ ਜ਼ਿਕਰ ਜਿਹੜਾ ਜਦੋਂ ਆਪਾਂ ਮਾਘੀ ਮੇਲੇ ਕਾਨਫਰੰਸ ਤੇ ਵੀ ਦੇਖਿਆ, ਮਤਾ ਪਾਇਆ ਸੀ ਹੀਰਾ ਸਿੰਘ ਗਾਬੜੀਆ ਹੁਣਾਂ ਨੇ ਵੀ ਜਿਹੜਾ ਫਕਰੇ ਕੌਮ ਦਿੱਤਾ ਗਿਆ ਸੀਗਾ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ, ਉਹ ਮਤਾ ਪਾ ਕੇ ਜਿਹੜਾ ਉੱਤੇ ਮੁੜ ਵਿਚਾਰ ਕੀਤਾ ਜਾਏ, ਉਹ ਵਾਪਸ ਦਵਾਇਆ ਜਾਵੇ। ਹੁਣ ਇਹ ਜਿਹੜੇ ਜਥੇਦਾਰ ਸਾਹਿਬਾਨ ਲਗਾਏ ਗਏ ਆ, ਕੀ ਉਸ ਮਤੇ ਦੇ ਉੱਤੇ ਵੀ ਵਿਚਾਰ ਕਰਨਗੇ? ਕਿਉਂਕਿ ਸੰਗਤ ਦੇ ਵਿੱਚ ਉਹ ਗੱਲ ਹੋਈ ਸੀ, ਮਾਘੀ ਕਾਨਫਰੰਸ ਦੇ ਵਿੱਚ ਗੱਲ ਹੋਈ ਸੀ ਵੀ ਉੱਤੇ ਵਿਚਾਰ ਕੀਤਾ ਜਾਵੇ ਵੀ ਉਹ ਫਕਰੇ ਕੌਮ ਅਵਾਰਡ ਜਿਹੜਾ ਉਹ ਵਾਪਸ ਦਿੱਤਾ ਜਾਵੇ।
ਦੇਖੋ ਸੰਦੀਪ ਜੀ, ਇਸ ਵਕਤ ਸਵਾਲ ਤੁਹਾਡਾ ਠੀਕ ਹੈ ਕਿ ਉਸ ਕਾਨਫਰੰਸ ਦੇ ਵਿੱਚ ਇਹ ਇੱਕ ਮਤਾ ਉਹਨਾਂ ਨੇ ਪਬਲਿਕਲੀ ਪਾਇਆ ਸੀ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਜਿਹੜਾ ਫਖਰੇ ਕੌਮ ਦਿੱਤਾ ਹੈ, ਉਹਨੂੰ ਬਹਾਲ ਕੀਤਾ ਜਾਵੇ। ਮੈਨੂੰ ਲੱਗਦਾ ਹੈ ਕਿ ਉਹ ਨਵੇਂ ਸਿਰੇ ਤੋਂ ਕੋਈ ਚਿੱਠੀ ਲਿਖ ਸਕਦੇ ਨੇ, ਮੰਗ ਦੇ ਸਕਦੇ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਇਹ ਤਾਂ ਹੁਣ ਜਿਹੜੇ ਨਵੇਂ ਐਕਟਿੰਗ ਜਥੇਦਾਰ ਨੇ, ਉਹਨਾਂ ਦਾ ਅਧਿਕਾਰ ਖੇਤਰ ਹੈ ਕੀ ਉਹ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਉਣਗੇ, ਕੀ ਉਹ ਇੰਡੀਪੈਂਡੈਂਟ ਤੌਰ ਤੇ ਕੋਈ ਫੈਸਲਾ ਲੈਣਗੇ। ਇਹ ਸਾਰਾ ਕੁਝ ਹੁਣ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਹੈ। ਜਦੋਂ ਉਹ ਆਪਣਾ ਕਾਰਜਭਾਰ ਸਾਂਭ ਲੈਣਗੇ, ਇਸ ਮੰਗ ਤੇ ਉਹਨਾਂ ਦਾ ਰਿਐਕਸ਼ਨ ਕੀ ਹੁੰਦਾ ਹੈ, ਇਹਦਾ ਤਾਂ ਅਸੀਂ ਇੰਤਜ਼ਾਰ ਕਰਾਂਗੇ।
ਇੱਥੇ ਡੱਲਾ ਸਾਹਿਬ ਇੱਕ ਗੱਲ ਹੋਰ ਵੀ ਹੈ, ਉਹ ਬੜੀ ਅਹਿਮ ਇਹ ਹੈ ਕਿ ਹੋਲਾ ਮਹੱਲਾ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਹੈ। ਕੀ ਗਿਆਨੀ ਸੁਲਤਾਨ ਸਿੰਘ ਹੋਣੀ ਇੰਨੇ ਸਕਸ਼ਮ ਨਹੀਂ ਸੀ, ਇੰਨੇ ਕਾਬਲ ਨਹੀਂ ਸੀ ਵੀ ਉਹ ਐਡੇ ਵੱਡੇ ਸਮਾਗਮ ਨੂੰ ਜਿਹੜਾ ਕਰਵਾ ਸਕਦੇ, ਵੀ ਉਹ ਤੋਂ ਪਹਿਲਾਂ ਹੀ ਬਦਲ ਦਿੱਤਾ ਗਿਆ? ਤੇ ਦੂਜੀ ਤੁਹਾਡੀ ਗੱਲ ਬੜੀ ਅਹਿਮ ਹੈ ਵੀ ਜਦੋਂ ਤੁਸੀਂ ਕੋਈ ਕਿਸੇ ਜਥੇਦਾਰ ਅਕਾਲ ਤਖਤ ਸਾਹਿਬ ਵਾਸਤੇ ਕਿਸੇ ਸਿੱਖ ਆਗੂ ਦੀ ਚੋਣ ਕੀਤੀ ਨਹੀਂ ਤੇ ਫਿਰ ਇੰਨੀ ਜਲਦੀ ਬਦਲਿਆ ਕਿਉਂ ਗਿਆ?
ਨਹੀਂ, ਦੇਖੋ, ਇਹ ਤਾਂ ਅੰਤਰਿਮ ਕਮੇਟੀ ਅੱਗੇ ਸਵਾਲ ਵਿਰੋਧੀ ਧਿਰਾਂ ਚੱਕ ਹੀ ਰਹੀਆਂ ਨੇ। ਹੁਣ ਜਿਹੜੇ ਵਿਰੋਧੀ ਨੇ, ਉਹਨਾਂ ਨੇ ਅੰਤਰਿਮ ਕਮੇਟੀ ਅੱਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਇਹ ਸਾਰੇ ਸਵਾਲ ਖੜੇ ਕਰਨੇ ਤਾਂ ਉਹਨਾਂ ਨੇ ਸ਼ੁਰੂ ਕਰ ਦਿੱਤੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਕਾਰਨ ਦੱਸੇ। ਇਹ ਤਾਂ ਹੁਣ ਅਗਲੀ ਇੱਕ ਡਿਬੇਟ ਹੈ। ਇਹ ਤਾਂ ਐਸਜੀਪੀਸੀ ਆਪਣੇ ਤਰਕ ਦੇਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤਰਕ ਦੇਗੀ। ਉਹਨਾਂ ਨੇ ਇਹ ਵੀ ਕਹਿ ਦੇਣਾ ਕਿ ਕੁਲਦੀਪ ਸਿੰਘ ਗੜਗੱਜ ਜਦੋਂ ਅਸੀਂ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਲਾਏ ਨੇ ਤੇ ਅਸੀਂ ਉਹਨਾਂ ਨੂੰ ਹੀ ਐਕਟਿੰਗ ਬਣਾ ਦਿੱਤਾ ਹੈ। ਹੁਣ ਸੰਦੀਪ ਜੀ, ਮੈਨੂੰ ਇਹ ਲੱਗਦਾ ਹੈ ਸੰਦੀਪ ਜੀ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਹੁਣ ਲਗਾਤਾਰ ਪੋਲੀਟੀਕਲ ਤੌਰ ਦੇ ਉੱਤੇ ਇਹ ਮੁੱਦੇ ਉੱਭਰਨਗੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਬਾਕੀ ਤਖਤ ਸਾਹਿਬਾਨਾਂ ਦੀ ਜਿਹੜੀ ਉਹਨਾਂ ਦੀ ਆਜ਼ਾਦਾਨਾ ਹਸਤੀ ਹੈ ਸੰਸਥਾਵਾਂ ਦੇ ਤੌਰ ਦੇ ਉੱਤੇ, ਉਹਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਬਹਿਸ ਹੁਣ ਛਿੜੇਗੀ ਕਿ ਇਹਨਾਂ ਨੂੰ ਕਿਵੇਂ ਤਕੜਾ ਤੇ ਇੰਡੀਪੈਂਡੈਂਟ ਕੀਤਾ ਜਾਵੇ।
ਜੀ ਸਰ, ਜੀ ਡੱਲਾ ਸਾਹਿਬ, ਤੁਹਾਨੂੰ ਯਾਦ ਹੋਣਾ ਥੋੜੇ ਕੁਝ ਦਿਨ ਪਹਿਲਾਂ ਜਥੇਦਾਰ ਰਘਬੀਰ ਸਿੰਘ ਹੋਣਾ ਨੇ ਇੱਕ ਗੱਲ ਕਹੀ ਸੀ ਵੀ ਮੈਂ ਤੇ ਆਪਣਾ ਬੋਰੀਆ ਬਿਸਤਰਾ ਜਿਹੜਾ ਬੰਨ੍ਹ ਕੇ ਰੱਖਿਆ ਹੋਇਆ, ਤੇ ਉਦੋਂ ਫਿਰ ਇਹ ਗੱਲਾਂ ਆ ਗਈਆਂ ਕਿ ਇਹਨਾਂ ਨੇ ਇੰਗਲੈਂਡ ਚਲੇ ਜਾਣਾ, ਇਹਨਾਂ ਦਾ ਬੇਟਾ ਉੱਥੇ ਸੈਟਲਡ ਹੈ।
ਠੀਕ ਹੈ।
ਇਹਦਾ ਮਤਲਬ ਕਿਤੇ ਨਾ ਕਿਤੇ ਅੰਦਰ ਖਾਤੇ ਸਾਰੀਆਂ ਗੱਲਾਂ ਚੱਲ ਰਹੀਆਂ ਸੀ ਜਿਹਦਾ ਇਲਮ ਸਾਰਿਆਂ ਨੂੰ ਥੋੜਾ ਬਹੁਤਾ ਹੈ ਸੀ, ਕਿਉਂਕਿ ਜਥੇਦਾਰ ਸਾਹਿਬ ਨੇ ਦੋ ਗੱਲਾਂ ਕੀਤੀਆਂ, ਇੱਕ ਤੇ ਇਹ ਕੀਤੀ ਵੀ ਜਥੇਦਾਰ ਜਿਹੜੇ ਆ ਕੀ ਚਾਰ ਦੀਵਾਰੀ ਦੇ ਜਥੇਦਾਰ ਆ, ਤੇ ਦੂਜਾ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਆਪਣਾ ਸਮਾਨ ਜਿਹੜਾ ਇਹ ਪੈਕ ਕੀਤਾ ਹੋਇਆ। ਇਹਦਾ ਮਤਲਬ ਇਹ ਸਾਰੀਆਂ ਜਿਹੜੀਆਂ ਬਦਲੀਆਂ ਜਾਂ ਇਹ ਹਟਾਉਣ ਦੀ ਪ੍ਰਕਿਰਿਆ ਦੇ ਬਾਰੇ ਗੱਲਬਾਤ ਵੱਡੇ ਪੱਧਰ ਦੇ ਉੱਤੇ ਐਸਜੀਪੀਸੀ 'ਚ ਚੱਲ ਰਹੀ ਸੀ।
ਨਹੀਂ, ਦੇਖੋ, ਜਥੇਦਾਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਬਹੁਤ ਵੱਡਾ ਅਹੁਦਾ ਹੈ ਔਰ ਉਹਨਾਂ ਕੋਲੇ ਸੰਕੇਤ, ਉਹਨਾਂ ਕੋਲੇ ਸੂਹਾਂ ਇਹ ਜ਼ਰੂਰ ਆਉਂਦੀਆਂ ਹੋਣਗੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੁਣ ਜਿੱਥੋਂ ਤੱਕ ਗੱਲ ਰਹੀ 2 ਦਸੰਬਰ ਦੇ ਫੈਸਲੇ ਦੀ, ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਕਹਿੰਦੇ ਰਹੇ ਕਿ ਅਗਰ 2 ਦਸੰਬਰ ਦੇ ਫੈਸਲੇ ਦੇ ਸਬੰਧ ਦੇ ਵਿੱਚ ਕੋਈ ਮੀਟਿੰਗ ਹੋਏਗੀ ਤੇ ਮੈਂ ਉਸ ਮੀਟਿੰਗ ਦਾ ਹਿੱਸਾ ਨਹੀਂ ਹੋਵਾਂਗਾ। ਉਸ ਤੋਂ ਕੁਝ ਸਮਾਂ ਬਾਅਦ ਉਹਨਾਂ ਦੇ ਉੱਪਰ ਜਾਂਚ ਕਮੇਟੀ ਬਣਾਈ ਗਈ, ਉਹਨਾਂ ਨੂੰ ਹਟਾ ਦਿੱਤਾ ਗਿਆ। ਤੇ ਹੁਣ ਇਹ ਗੱਲਾਂ ਫੇਰ ਚੱਲੀਆਂ ਸੀ ਵੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਸਕਦੀ ਹੈ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਗਿਆਨੀ ਰਘਬੀਰ ਸਿੰਘ ਕੋਈ ਵੱਡੇ ਫੈਸਲੇ ਕਰ ਸਕਦੇ ਨੇ। ਪਰ ਉਸ ਤੋਂ ਪਹਿਲਾਂ ਕਿ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੁੰਦੀ, ਗਿਆਨੀ ਰਘਬੀਰ ਸਿੰਘ ਹੁਣੀ ਬਦਲ ਦਿੱਤੇ ਗਏ ਨੇ ਔਰ ਗਿਆਨੀ ਸੁਲਤਾਨ ਸਿੰਘ ਹੁਣੀ ਬਦਲ ਦਿੱਤੇ ਗਏ ਨੇ। ਸੰਦੀਪ ਜੀ, ਹੁਣ ਦੇਖਣ ਵਾਲੀ ਗੱਲ ਇਹ ਹੋਏਗੀ
ਜੀ
ਕਿ ਕੀ 2 ਦਸੰਬਰ ਦੇ ਫੈਸਲੇ ਦੇ ਸਬੰਧ 'ਚ ਜਿਹੜੇ ਨਵੇਂ ਐਕਟਿੰਗ ਜਥੇਦਾਰ ਨੇ, ਕੀ ਇਹ ਕੋਈ ਨਵੀਂ ਮੀਟਿੰਗ ਬੁਲਾਉਂਦੇ ਨੇ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਕਹਿ ਰਹੇ ਨੇ ਕਿ 2 ਦਸੰਬਰ ਦੇ ਫੈਸਲਿਆਂ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾਏਗੀ। ਹੁਣ ਇੰਤਜ਼ਾਰ ਕਰਨਾ ਪਏਗਾ ਜਿਹੜੇ ਨਵੇਂ ਐਕਟਿੰਗ ਜਥੇਦਾਰ ਨੇ। ਦੇਖੋ, ਕੋਈ ਵੀ ਜਿਹੜੇ ਜਥੇਦਾਰ ਲੱਗਦੇ ਨੇ ਜਾਂ ਹੁਣ ਵੀ ਕੁਲਦੀਪ ਸਿੰਘ ਗੜਗੱਜ ਹੋਣੀ ਆਏ ਨੇ, ਮੈਨੂੰ ਇਹ ਲੱਗਦਾ ਕਿ ਕੁਲਦੀਪ ਸਿੰਘ ਗੜਗੱਜ ਵੀ ਮਰਿਆਦਾ ਤੋਂ ਬਾਹਰ ਨਹੀਂ ਜਾਣਗੇ। ਮਰਿਆਦਾ ਪਰੰਪਰਾਵਾਂ ਦੇ ਮੁਤਾਬਕ ਹੀ ਉਹ ਆਉਂਦੇ ਦਿਨਾਂ ਦੇ ਵਿੱਚ ਫੈਸਲੇ ਕਰਨਗੇ। ਪਰ ਕੀ ਫਖਰੇ ਕੌਮ ਵਾਲਾ ਮਾਮਲਾ ਉਹ ਵਿਚਾਰਦੇ ਨੇ? ਕੀ 2 ਦਸੰਬਰ ਦੇ ਫੈਸਲੇ ਤੇ ਕਿਸੇ ਤਰ੍ਹਾਂ ਦਾ ਪੁਨਰ ਵਿਚਾਰ ਹੁੰਦਾ ਕਿਸੇ ਮੱਦ ਤੇ?
ਨਹੀਂ, ਉਹਦੇ ਉੱਤੇ ਤੇ ਡੱਲਾ ਸਾਹਿਬ ਇਹ ਇੱਕ ਜਿਹੜਾ ਨੁਕਤਾ ਫਸਿਆ ਹੋਇਆ ਉਹ ਇਹੀ ਹੈ ਫਖਰੇ ਕੌਮ।
ਕੀ
ਉਸ ਤੋਂ ਬਾਅਦ ਅਹਿਮ ਵਿਸ਼ਾ ਰਹਿ ਜਾਣਾ ਜਿਹੜੀ 18 ਮਾਰਚ ਨੂੰ ਭਰਤੀ ਸ਼ੁਰੂ ਹੋਣੀ ਹੈ, ਮਾਫ ਕਰਨਾ 16 ਮਾਰਚ ਨੂੰ, ਜਿਹੜੀ ਭਰਤੀ 16 ਮਾਰਚ ਨੂੰ ਸ਼ੁਰੂ ਹੋਣੀ ਹੈ ਨਾ, ਉਹਦੇ ਉੱਤੇ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਜਥੇਦਾਰ ਸਾਹਿਬ ਜਿਹੜੇ ਆ ਇਹ ਪੰਜ ਕਮੇਟੀ ਮੈਂਬਰਾਂ ਨੂੰ ਉੱਥੇ ਬੁਲਾ ਲੈਣਗੇ, ਉਹਨਾਂ ਨੂੰ ਮਨਾ ਕਰ ਦੇਣਗੇ ਵੀ ਤੁਸੀਂ ਭਰਤੀ ਨਾ ਕਰੋ, ਜਾਂ ਜਿਹੜੀ ਤੁਸੀਂ ਭਰਤੀ ਕਰਨੀ ਆ ਉਹ ਇਹਦੇ ਵਿੱਚ ਹੀ ਹੋਰ ਜਿਹੜੀ ਆ ਉਹ ਜੋੜ ਦਿਓ, ਤੇ ਜੋ ਹੋਣਾ ਉਹ ਤੇ ਫਿਰ ਸਾਰਿਆਂ ਨੂੰ ਪਤਾ ਹੀ ਹੈ।
ਨਹੀਂ, ਦੇਖੋ, ਭਾਵੇਂ ਭਰਤੀ 16 ਨੂੰ ਜਾਂ 18 ਨੂੰ ਉਹਨਾਂ ਨੇ ਐਲਾਨ ਕੀਤਾ ਪੰਜ ਮੈਂਬਰੀ ਕਮੇਟੀ ਨੇ, ਪੰਜ ਮੈਂਬਰੀ ਕਮੇਟੀ ਜਾਏਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਨੂੰ ਮਿਲਣ, ਮੈਨੂੰ ਇਹ ਲੱਗਦਾ। ਸੋ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਉਹਨਾਂ ਦਾ ਰੁਖ ਹੁਣ ਕੀ ਹੁੰਦਾ ਐਕਟਿੰਗ ਜਥੇਦਾਰ ਦਾ, ਇਸ ਤੋਂ ਬਾਅਦ ਹੀ ਅਸੀਂ ਕੋਈ ਗੱਲ ਹੈ ਜਿਹੜੀ ਸੰਦੀਪ ਜੀ ਅੱਗੇ ਵਧਾ ਸਕਦੇ ਹਾਂ। ਹੁਣ ਕੁਝ ਦਿਨ, ਅਗਲੇ 2-3 ਦਿਨ ਨੇ ਜਿਹੜੀਆਂ ਜਿਹੜੀਆਂ ਡਿਵੈਲਪਮੈਂਟਸ ਹੋਣੀਆਂ ਨੇ ਪੋਲੀਟੀਕਲ ਵੀ, ਧਾਰਮਿਕ ਖੇਤਰ 'ਚ ਵੀ, ਉਹਨਾਂ ਦੇ ਉੱਤੇ ਸਾਨੂੰ ਨਜ਼ਰ ਬਣਾ ਕੇ ਰੱਖਣੀ ਪੈਣੀ ਹੈ, ਤਾਂ ਹੀ ਗੱਲ ਅੱਗੇ ਵਧ ਸਕਦੀ ਹੈ।
ਡੱਲਾ ਸਾਹਿਬ, ਤੁਸੀਂ ਇਸ ਅਹਿਮ ਵਿਸ਼ੇ ਦੇ ਉੱਤੇ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸਰ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੋਵੇ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ।
ਧੰਨਵਾਦ।